ਦੋਸਤੋ, ਹਰੇਕ ਵੀਰ ਨੂੰ ਆਪਣੀਆਂ ਮਿਲਕਿੰਗ ਗਾਵਾਂ ਦੇ ਪੋਰਸ਼ਨ ਦੇ ਵਿੱਚ ਇੱਕ 12-13 ਫੁੱਟ ਦਾ ਇੱਕ ਪੈਨ ਸੈਪਰੇਟ ਜ਼ਰੂਰ ਬਣਾਉਣਾ ਚਾਹੀਦਾ ਹੈ। ਇਹਨੂੰ ਆਪਾਂ ਹੀਟ ਪੈਨ ਦਾ ਨਾਂ ਦੇਵਾਂਗੇ। ਜਿਹੜੀ ਗਾਂ ਹੀਟ ਦੇ ਵਿੱਚ ਆਉਂਦੀ ਹੈ ਬਾਈ, ਉਹਨੂੰ ਉਧਰ ਵਾੜ ਦਿਆ ਕਰੋ, ਕਿਉਂਕਿ ਇਹ ਜਦੋਂ ਜੰਪਿੰਗ ਸਟਾਰਟ ਕਰਦੀ ਹੈ ਤਾਂ ਬਾਈ ਫਿਰ ਇਹ ਇੱਕ ਸ਼ੈਤਾਨ ਬਣ ਜਾਂਦੀਆਂ ਨੇ, ਛਾਲਾਂ ਮਾਰਨ ਲੱਗ ਜਾਂਦੀਆਂ ਨੇ, ਤਾਂ ਦੂਜੇ ਡੰਗਰ ਵੀ ਇਹਦੇ ਉੱਪਰ ਛਾਲਾਂ ਮਾਰਦੇ ਨੇ ਤੇ ਸਾਰੇ ਪਸ਼ੂ ਇਸ ਕਰਕੇ ਬਹੁਤ ਡਿਸਟਰਬ ਹੁੰਦੇ ਨੇ। ਸੋ ਇਸ ਕਰਕੇ ਅਸੀਂ ਆਪਣੇ ਨਵੇਂ ਸ਼ੈੱਡ ਦੇ ਵਿੱਚ ਵੀ ਇੱਕ 12-13 ਫੁੱਟ ਦਾ ਸਪੈਸ਼ਲ ਜਿਹੜਾ ਹੈ ਹੀਟ ਪੈਨ ਬਣਾਵਾਂਗੇ। ਜੇ ਉਹਦੇ ਵਿੱਚ ਇੱਕ ਮਿਲਕਿੰਗ ਦਾ ਪੁਆਇੰਟ ਛੱਡਾਂਗੇ, ਉੱਥੇ ਹੀ ਉਹਦੀ ਮਿਲਕਿੰਗ ਕਰ ਲਓ ਤੇ ਉੱਥੇ ਹੀ ਉਹਨੂੰ ਇੱਕ ਸਾਈਡ 'ਚ ਕੀਤੀ ਦੀ AI ਕਰ ਲਓ। ਜੇ ਬੁੱਲ ਤੋਂ ਮੀਟ ਕਰਾਣੀ ਹੈ ਤਾਂ ਬੁੱਲ ਛੱਡ ਦਿਓ। ਸੋ ਇਸੇ ਕਰਕੇ ਹੀਟ ਪੈਨ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਇਹ ਹੀਟ ਦੇ ਵਿੱਚ ਆਉਂਦੀਆਂ ਨੇ ਨਾ, ਫਿਰ ਇਹ ਦਾਣਾ, ਪਾਣੀ, ਪੱਠੇ ਸਭ ਭੁੱਲ ਜਾਂਦੀਆਂ ਨੇ। ਫਿਰ ਇਹਨਾਂ ਨੂੰ ਇੱਕ ਬਸ ਇਹੀ ਹੁੰਦਾ ਕਿ ਅਸੀਂ ਛਾਲਾਂ ਮਾਰੀਏ, ਜੰਪਿੰਗ ਕਰੀ ਜਾਈਏ, ਤੇ ਦੂਜੀਆਂ ਗਾਵਾਂ ਵੀ ਫਿਰ ਆਪਣਾ ਇਨਟੇਕ ਛੱਡ ਕੇ ਇਹਦੇ ਉੱਪਰ ਚੜ੍ਹਦੀਆਂ ਰਹਿੰਦੀਆਂ ਨੇ। ਸੋ ਇਸ ਕਰਕੇ ਇਹ ਪੈਨ ਅੱਡ ਹੋਣਾ ਬਹੁਤ ਜ਼ਰੂਰੀ ਹੈ।